ਤੇ ਉਹ ਜਦ ਕਿ ਸਾਡੇ ਆਉਣ ਤੋਂ ਪਹਿਲਾਂ ਹੀ ਉਹ ਜਿਹੜਾ ਉਹਨੂੰ ਆਈਵੀਵਾਈ ਹਸਪਤਾਲ ਲੈ ਗਏ ਸੀਗੇ ਉਤਾਰ ਕੇ। ਤੇ ਅਸੀਂ ਫਿਰ ਆਲੇ ਦੁਆਲੇ ਪੁੱਛ ਗਿੱਛ ਕੀਤੀ ਤੇ ਉਹ ਕਹਿੰਦੇ ਵੀ ਇਹਨਾਂ ਦਾ ਮੀਆਂ ਬੀਬੀ ਦੇ ਵਿੱਚ ਆਪਸ 'ਚ ਕੋਈ ਲੜਾਈ ਝਗੜਾ ਹੁੰਦਾ ਸੀਗਾ, ਤੇ ਜਿਹਦੇ ਕਰਕੇ ਵਿਆਹ ਤੋਂ 10ਵੇਂ ਦਿਨ ਹੀ ਇਹਨਾਂ ਦਾ ਕਲਾ ਕਲੇਸ਼ ਸ਼ੁਰੂ ਹੋ ਗਿਆ ਸੀਗਾ। ਤੇ ਅਸੀਂ ਉੱਥੇ ਮੌਕੇ ਤੇ ਆਪਣੀ ਕਾਰਵਾਈ ਕੀਤੀ, ਚੁੰਨੀ ਚੰਨੀ ਅਸੀਂ ਲੈ ਲਈ ਕਬਜ਼ੇ ਦੇ ਵਿੱਚ ਤੇ ਅਸੀਂ ਮੁੜ ਕੇ ਆਈਵੀਵਾਈ ਹਸਪਤਾਲ ਪਹੁੰਚ ਗਏ ਹਾਂ। ਅਸੀਂ ਜਦੋਂ ਆਈਵੀਵਾਈ ਹਸਪਤਾਲ ਪਹੁੰਚੇ ਹਾਂ, ਅਸੀਂ ਉਹਦੀ ਮਾਂ ਨਾਲ ਤਾਂ ਹੋਰ ਰਿਸ਼ਤੇਦਾਰਾਂ ਨਾਲ ਗੱਲਬਾਤ ਕੀਤੀ ਆ ਤੇ ਜਿਨ੍ਹਾਂ ਨੇ ਕਿਹਾ ਵੀ ਸਾਡੀ ਜਿਹੜੀ ਨੂੰਹ ਆ, ਉਹ ਵਿਆਹ ਤੋਂ 10 ਦਿਨਾਂ ਬਾਅਦ ਹੀ ਲੜਾਈ ਝਗੜਾ ਸ਼ੁਰੂ ਕਰਤਾ ਆ। ਤੇ ਅਸੀਂ ਕਾਫੀ ਵਾਰ ਇਹਨਾਂ ਨੂੰ ਸਮਝਾਇਆ ਵੀ ਨਾ ਕਰੋ, ਮਹੱਲੇ ਵਾਲਿਆਂ ਨੇ, ਪਿੰਡ ਵਾਲਿਆਂ ਨੇ ਵੀ ਸਮਝਾਇਆ ਵੀ ਨਾ ਕਰੋ, ਪਰ ਇਹ ਹਟੇ ਨਹੀਂ। ਉਹ ਜਿਹੜੇ ਮੇਰੇ ਮੁੰਡੇ ਨੇ ਪਹਿਲਾਂ ਵੀ ਮੈਨੂੰ ਦੋ ਤਿੰਨ ਵਾਰੀ ਕਿਹਾ ਸੀਗਾ ਵੀ ਮੈਂ ਇੱਦਾਂ ਦੀ ਜ਼ਿੰਦਗੀ ਲੜਨ, ਜਿੱਦਾਂ ਦੀ ਮੈਨੂੰ ਜਨਾਨੀ ਮਾੜੀ ਮਿਲ ਗਈ ਆ ਤੇ ਇਹਦੇ ਨਾਲੋਂ ਮੈਂ ਮਰਨਾ ਹੀ ਚੰਗਾ ਸਮਝਦਾ।
ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ ਸਾਰੇ, ਇਕੱਠੇ ਹੋ ਜਾਓ।
ਮੇਰਾ ਪੁੱਤ ਲੈ ਲਿਆ। ਹਾਏ, ਸਾਨੂੰ ਮੈਨੂੰ ਵੀ ਨਹੀਂ ਮਿਲੀ, ਅੰਦਰ ਹੋੜ ਕੇ ਰੱਖਦੀ, ਬਾਹਰ ਵੀ ਨਹੀਂ ਮਿਲਣ ਦਿੰਦੀ ਸੀ। ਮਾਂ ਨੇ ਰੋਟੀ ਦੀ ਆਤੀ ਵਰਗੀ ਹੋਣ ਲੱਗਾ, ਉਹਨੂੰ ਅੰਦਰ ਨੂੰ ਲੈ ਕੇ ਖਿੱਚ ਕੇ, ਮਾਂ ਨੀ ਤੇਰੀ ਕੁਝ ਲੱਗਦੀ, ਮਾਂ ਨੂੰ ਛੱਡ ਦੇ, ਭਰਾ।
ਕੁਝ ਨਹੀਂ ਹੁੰਦਾ ਯਾਰ।
ਕੀ ਗੱਲ ਹੋਈ ਆ, ਮਤਲਬ ਕਿਸ ਤਰ੍ਹਾਂ ਡੈਥ ਹੋਈ ਹੈ?
ਮੈਂ ਵਿਆਹ ਕੀਤੇ ਨੂੰ ਹਜੇ 9 ਤਰੀਕ ਨੂੰ ਮਹੀਨਾ ਹੋਇਆ ਸੀ, ਵਿਆਹ ਤੋਂ 10 ਦਿਨਾਂ ਬਾਅਦ ਮੁੰਡੇ ਨਾਲ ਝਗੜਾ ਕਰਨ ਲੱਗ ਪਈ। ਕਹਿੰਦੀ, ਮਾਂ ਨੂੰ ਛੱਡ ਦੇ, ਭਰਾ ਨੂੰ ਛੱਡ ਦੇ, ਭਰਜਾਈ ਨੂੰ ਛੱਡ ਦੇ, ਭਤੀਜੇ ਨੂੰ ਛੱਡ ਦੇ। ਮੈਂ ਕਿਹਾ, ਚੱਲ ਪੁੱਤ ਸਾਨੂੰ ਛੱਡ ਦੇ, ਤੂੰ ਇਹਨਾਂ ਨਾਲ ਮਿਲ ਕੇ ਰਹਿ। ਮੁੰਡੇ ਨੂੰ ਬਹੁਤ ਕੁੱਟਦੀ ਸੀ, ਹਰ ਵੇਲੇ ਅੰਦਰ ਜਿੰਦਾ ਬੂਹਾ ਲਾ ਕੇ ਰੱਖਦੀ ਸੀ, ਉਹਨੂੰ ਬਾਹਰ ਨਹੀਂ ਨਿਕਲਣ ਦਿੰਦੀ ਸੀ। ਰਾਤ ਨੂੰ ਬਾਥਰੂਮ ਵੀ ਕਰਨ ਜਾਂਦੀ, ਉਹਦੀ ਬਾਂਹ ਫੜ ਕੇ ਮੈਂ ਮੋਹਰੇ ਮੰਜੇ ਤੇ ਪਈ ਹੁੰਦੀ, ਮੁੰਡਾ ਮੈਨੂੰ ਬੁਲਾ ਨਹੀਂ ਸਕਦਾ ਸੀਗਾ। ਉਹਨੂੰ ਕਹਿੰਦੀ, ਮੈਂ ਹੀ ਆ ਸਭ ਕੁਝ, ਇਹਨਾਂ ਨੂੰ ਨਾ ਕੁਛ ਵੀ ਬੁਲਾ। ਮੁੰਡਾ ਮੇਰਾ ਬਹੁਤ ਚੰਗਾ ਸੀ, ਮੈਂ ਆਦਮੀ ਤੋਂ ਮਾਰੇ ਪਾਲੇ ਸੀ। ਮੇਰਾ 10ਵੀਂ ਚ ਪੜ੍ਹਦਾ ਸੀ ਜਦੋਂ ਮੇਰੇ ਆਦਮੀ ਦੀ ਡੈਥ ਹੋ ਗਈ ਸੀਗੀ। ਮੈਂ ਕਿੱਦਾਂ ਪਾਲੇ, ਪੁੱਤ ਮੇਰੇ ਬਹੁਤ ਚੰਗੇ ਸੀ, ਨਾ ਕੋਈ ਨਸ਼ਾ ਨਾ ਸ਼ਰਾਬ, ਕੁਝ ਨਹੀਂ ਪੀਂਦੇ ਸੀ ਮੇਰੇ ਪੁੱਤ, ਮੇਰੇ ਬਗੈਰ ਮਿੰਟ ਨਹੀਂ ਰਹਿੰਦੇ ਸੀ। ਇਹਨੇ ਕਿੱਦਾਂ ਛਡਾਇਆ, ਮੇਰਾ ਪੁੱਤ ਖੋਹ ਲਿਆ ਏ।
ਮਤਲਬ ਕਿਹੜਾ ਪਿੰਡ ਹੈ?
ਬਜਰੌਰ।
ਬਜਰੌਰ।
ਬਜਰਾਵਰ।
ਮਤਲਬ ਕਿ ਜਦੋਂ ਦੀ ਵਿਆਹੀ ਆ?
ਹਾਂਜੀ।
ਮਤਲਬ ਕਿ ਕਿਹਦੀ ਗੱਲੋਂ ਕਲੇਸ਼ ਸੀਗਾ ਇਹ?
ਇਹ ਉਹਨੂੰ ਕਹਿੰਦੀ ਸੀ, ਮਾਂ ਛੱਡ, ਭਰਾ ਛੱਡ।
ਨਹੀਂ, ਵਜ੍ਹਾ ਕੀ ਹੈ?
ਕਦੀ ਕਹਿੰਦੀ ਸੀ, ਲੱਖ ਰੁਪਇਆ ਦੇ, ਮੇਰੀ ਐਡਮਿਸ਼ਨ ਕਰਾ।
ਐਡਮਿਸ਼ਨ ਕਰਾ, ਐਕਟਿਵਾ ਲੈ ਕੇ ਦੇ।
ਐਕਟਿਵਾ ਲੈ ਕੇ ਦੇ, ਖੜੇ ਪੈਰ ਐਕਟਿਵਾ ਲੈ ਕੇ ਦਿੱਤੀ। ਗੱਡੀ ਮੈਂ ਚਲਾਉਣ ਜਾਣਾ, ਨੰਗੇ ਨੰਗੇ ਕੱਪੜੇ ਪਾ ਕੇ ਗੱਡੀਆਂ ਚਲਾਉਣ ਜਾਂਦੀ ਸੀਗੀ।
ਮੁੰਡਾ ਕਹਿੰਦਾ
ਮਾਂ ਨੇ ਕਹਿਤਾ, ਕੱਪੜਾ ਸੂਟ ਚੱਜ ਦਾ ਪੁੱਤ ਪਾ ਲਾ, ਕਹਿੰਦੇ ਉਹਨੇ ਚ ਲੜਾਈਆਂ।
ਤੁਸੀਂ ਆਪਣੇ ਸਿਸਟਰ ਹੋ?
ਹਾਂਜੀ।
ਹਾਂਜੀ।
ਮੁੰਡੇ ਨੇ ਕਹਿਣਾ ਸਿਰ ਤੇ ਚੁੰਨੀ ਲੈ ਲੈ, ਚੰਗੀ ਨਹੀਂ ਲੱਗਦੀ। ਐਕਟਿਵਾ ਲੈ ਕੇ ਦਿੱਤੀ ਕਿਸ਼ਤਾਂ ਤੇ ਮੁੰਡੇ ਨੇ 1.25 ਲੱਖ ਦੀ। ਹੁਣ ਰੈਨਬੋ ਵਾਲਿਆਂ ਦੇ
ਐਸੇ ਵੇਲੇ ਦੀਵਾਲੀ ਤੇ ਐਕਟਿਵਾ ਲੈ ਕੇ ਦੇ, ਗੱਡੀ ਚਲਾਉਣ ਜਾਣੀ, ਗੱਡੀ।
ਉਸਲੇ ਲੈ ਕੇ ਦਿੱਤੀ। ਪਾਰਲਰ ਦਾ ਕਹਿੰਦੇ ਘਰ ਮੇਰੇ ਨਾਂ ਲਵਾ, ਮੁੰਡੇ ਨੂੰ ਕਹਿੰਦੀ।
ਕਿੱਥੋਂ ਦੀ ਰਹਿਣ ਵਾਲੀ ਹੈ?
ਇਹ ਜਲੰਧਰ ਦੀ ਆ।
ਕਿਹੜਾ ਮੁਹੱਲਾ?
ਬਸਤੀ ਗੁਜਾ, ਬਸਤੀ ਗੁਜਾ ਦੀ ਆ।
ਕਿੰਨਾ ਪੜ੍ਹੀ ਹੋਈ?
16 ਕਹਿੰਦੀ ਸੀ ਪੜ੍ਹੀ।
16 ਪੜ੍ਹੀਆਂ ਵਾ।
ਤੇ ਡੈਡੀ ਉਹਦਾ ਕੰਮ ਕਰਦਾ?
ਡੈਡੀ ਹੈ ਨਹੀਂ ਉਹਦਾ।
ਹੈ ਨਹੀਂ ਡੈਡੀ।
ਹੁਣ ਕਿੱਥੇ ਐ ਇਸ ਵੇਲੇ?
ਅੰਦਰ ਹੀ ਆ ਇੱਥੇ।
ਅੱਛਾ, ਤੇ ਕੀ ਕਹਿੰਦੀ ਇੱਥੇ?
ਹਾਏ ਮੁੰਡੇ ਨੂੰ ਹੈਂ?
ਕਹਿੰਦੀ ਮੇਰੀ ਮਾਂ ਆਈ ਤੇ ਮੇਰੇ ਨਾਲ ਗੱਲ ਕਰੋ, ਮੇਰੇ ਨਾਲ ਕਿਸੇ ਨੇ, ਮੇਰੀ ਸਿਫਾਰਸ਼ਾਂ ਪੈ ਗਈਆਂ ਉੱਪਰੋਂ, ਉੱਪਰੋਂ ਸਿਫਾਰਸ਼ਾਂ ਕਹਿੰਦੀ ਪੈ ਗਈਆਂ, ਮੇਰਾ ਅੰਕਲ ਹੈਗਾ ਆ, ਉਹਨੇ ਸਾਰਾ ਕੁਝ
ਅੰਕਲ ਹੈਗਾ।
ਅੰਕਲ ਕੀ ਕਰਦਾ ਕੰਮ?
ਜਰਾਇਤ ਮਹਿਲ, ਜਰਾਇਤ ਜੰਗਲਾਤ ਮਹਿਕਮੇ ਚ। ਮਾਂ ਵੀ ਬਹੁਤ, ਹਾਂ, ਮਾਂ ਵੀ ਏਦਾਂ ਹੀ ਇਹਨੂੰ ਚੱਕਦੀ ਸੀਗੀ।
ਕੀ ਨਾਂ ਜੰਗਲਾਤ ਮਹਿਕਮੇ ਦਾ?
ਏਦਾਂ ਨਹੀਂ ਮੈਨੂੰ ਪਤਾ। ਮੈਨੂੰ ਕਹਿੰਦੀ ਤੁਹਾਡੇ ਮੇਰੇ ਅੰਕਲ ਨੇ ਤੁਹਾਡੇ ਡਾਂਗ ਦੇਣੀ ਆ ਕਿ ਮੈਨੂੰ ਏਦਾਂ ਕਹਿੰਦੀ ਸੀ। ਅੰਕਲ ਆਇਆ, ਸਮਝਾ ਕੇ ਵੀ ਗਿਆ ਇਹਨੂੰ, ਕਹਿੰਦਾ ਕੁੜੀਏ ਮੈਂ ਨਹਿਰ 'ਚ ਧੱਕਾ ਦੇ ਦੇਣਾ ਤੈਨੂੰ, ਨਹੀਂ ਤੂੰ ਇੱਥੇ ਰਹਿਣਾ ਤਾਂ ਰਲ ਕੇ, ਤੇਰੀ ਮਾਂ ਤੈਨੂੰ ਕਿੱਥੇ ਲੈ ਜਾਵੇ। ਕਹਿੰਦਾ ਤੇਰੀ ਮਾਂ ਤਾਂ ਅੱਗੇ ਨਹੀਂ ਤੈਨੂੰ ਸਾਂਭਣ ਵਾਲੀ ਹੈਗੀ, ਤੇਰੀ ਮਾਂ ਤਾਂ ਆਪ ਗੁਰਦੁਆਰੇ ਰਹਿੰਦੀ ਆ, ਉਹਦੀ ਭਰਾ ਉਹਦਾ ਪੁੱਤ ਨਾਲ ਬਣਦੀ ਨਹੀਂ ਮਾਂ ਦੀ, ਪੁੱਤ ਨਾਲ ਤਾਂ ਨਹੁੰ ਨਾਲ ਕਹਿੰਦਾ ਬਣਦੀ ਨਹੀਂ। ਕਹਿੰਦਾ ਤੂੰ ਇੱਥੇ ਰਹਿ, ਹੁਣ ਤੇਰਾ ਇਹ ਘਰ ਵਾ, ਇੱਥੇ ਰਹਿ। ਇਹਨੂੰ ਇੰਨਾ ਮਾਂ ਸਮਝਾ ਕੇ ਗਈ। ਮਾਂ ਨੇ ਕੁੱਟੀ ਵੀ ਸੀਗੀ ਪਹਿਲਾਂ ਜਦੋਂ ਆਈ ਸੀ ਘਰ, ਕੁੱਟੀ ਵੀ ਸੀ। ਉਸ ਤੋਂ ਬਾਅਦ ਆਹ ਮੁੰਡੇ ਨਾਲ ਫੇਰ ਲੜਨ ਲੱਗ ਪਈ।
ਕਹਿੰਦੀ ਆਪਣੀ ਤੂੰ ਮਾਂ ਛੱਡ ਦੇ ਮੁੰਡੇ ਨੂੰ।
ਮਾਂ ਵੀ ਕਹਿੰਦੀ ਸੀ ਮੁੰਡੇ ਨੂੰ, ਕਹਿੰਦੀ ਆਪਣੀ ਮਾਂ ਛੱਡ ਦੇ। ਮੁੰਡੇ ਨੂੰ ਕਹਿੰਦੀ, ਕਹਿੰਦੀ ਆਪਣੀ ਮਾਂ ਛੱਡ ਦੇ, ਕਹਿੰਦੀ ਮੇਰੀ ਧੀ ਦਾ ਕਹਿਣਾ ਮੰਨ। ਮਾਂ ਦੀ ਵੀ ਚੱਕ
ਇੱਕ ਦਿਨ ਉੱਥੇ ਬੁਲਾਇਆ ਜਲੰਧਰ, ਉਹਨੇ ਬਹੁਤ
ਆਈ ਨਹੀਂ, ਦੋ ਤਿੰਨ ਦਿਨ ਦੂਜਾ ਸੱਦਦੇ ਰਹੇ, ਆਈ ਨਹੀਂ। ਪੁਲਿਸ ਥਾਣੇ ਵੀ ਗਏ ਅਸੀਂ।
ਮੁੰਡਾ ਕਹਿੰਦਾ ਸ਼ਾਇਦ ਜਦੋਂ ਮੈਂ ਜਲੰਧਰ ਗਿਆ, ਮੈਨੂੰ ਫੇਰ ਬਹੁਤ ਧਮਕਾਇਆ।
ਕਿੰਨੇ ਵਜੇ ਵਾਕਿਆ ਹੈਗਾ? ਕਿੰਨੇ
ਮਾਂ ਨੂੰ ਜਲੰਧਰ, ਇਹਨੇ ਮੁੰਡੇ ਨੂੰ ਜਲੰਧਰ ਲੈ ਕੇ ਗਈ ਆਹ ਬੁੱਧਵਾਰੀ ਪਿਛਲੇ ਅੱਜ ਦੇ ਦਿਨ। ਕਹਿੰਦੀ ਮੇਰੀ ਮਾਂ ਤੈਨੂੰ ਹੁਣੇ ਸੱਦਦੀ ਆ। ਜਦੋਂ ਉੱਥੋਂ ਆਈ ਹੈ ਨਾ, 2 ਦਿਨ ਰਹਿ ਕੇ ਵੀਰਵਾਰ ਨੂੰ ਮੁੰਡੇ ਦੇ ਇੱਥੋਂ ਗੱਭਿਓ ਇੰਨੇ ਵਾਲ ਕੱਟੇ, ਉਹ ਮਾਂ ਨੇ ਇੰਨੇ ਵਾਲ ਕੱਟ ਦਿੱਤੇ ਮੁੰਡੇ ਦੇ। ਮੁੰਡਾ ਪਾਗਲਾਂ ਵਾਂਗੂ ਤਾਂ ਹੋ ਗਿਆ, ਹੋ ਗਿਆ ਸੀ ਉਸ ਲਈ ਆ ਕੇ। ਫੇਰ ਮੁੰਡਾ ਬੜਾ ਸੋਹਣਾ ਹੁਣ ਸਹੀ ਸੀ। ਤੇ ਕਹਿੰਦੀ ਮੈਨੂੰ ਸਾਰਾ ਕੁਝ ਮੇਰੇ ਨਾਂ ਲਵਾ, ਮੁੰਡੇ ਨੂੰ ਕਹਿੰਦੀ, ਕਾਰ ਵੀ ਮੇਰੇ ਨਾਂ ਲਵਾ ਦੇ ਕਹਿੰਦੀ।
ਮੁੰਡੇ ਤੇ ਕੀ ਇਲਜ਼ਾਮ ਲਾਉਂਦੀ, ਯਾਨੀ ਕਿ ਇਲਜ਼ਾਮ ਲਾਇਆ ਹੋਇਆ ਵੀ ਦਾਜ ਮੰਗਦਾ ਮੁੰਡਾ?
ਨਹੀਂ, ਕੁਛ।
ਮੁੰਡਾ ਕੁਛ ਨਹੀਂ ਮੰਗਦਾ, ਸਾਡੇ ਘਰ ਸਭ ਕੁਛ।
ਆਪ ਲਾਇਆ ਵੀ ਨਹੀਂ ਇਲਜ਼ਾਮ।
ਇਹ ਕਹਿੰਦੀ
ਇਲਜ਼ਾਮ ਨਹੀਂ।
ਮੈਨੂੰ ਜ਼ਮੀਨ ਦੇ, ਮੈਨੂੰ ਉਹ ਦੇ, ਮੈਨੂੰ
ਹੁਣ ਪੁਲਿਸ ਆਈ ਆ?
ਹਾਂਜੀ।
ਕੀ ਬਿਆਨ ਦਿੱਤੇ ਤੁਸੀਂ?
ਪੁਲਿਸ ਨੂੰ ਇਹੀ ਬਿਆਨ ਦਿੱਤੇ ਆ ਕਿ ਮੁੰਡੇ ਨੇ ਐਕਟਿਵਾ ਲੈ ਕੇ ਦਿੱਤੀ, ਜੋ ਸੱਚ ਹੋਇਆ ਉਹੀ ਦਿੱਤੇ ਬਿਆਨ ਅਸੀਂ, ਜੋ ਸੱਚ ਘਰ 'ਚ ਹੋਇਆ ਆ।
ਹੁਣ ਤੁਸੀਂ ਕੀ
ਮੁੰਡੇ ਤੋਂ ਦੁਖੀ ਉਹਨੇ ਫਾਹਾ ਲੈ ਲਿਆ।
ਕਹਿੰਦੀ ਸੀ
ਸਾਡੀ
ਤੇ ਜਦੋਂ ਇਹ ਅੰਦਰ ਸੀ ਦੋ ਤੀਵੀਂ ਆਦਮੀ, ਜਦੋਂ ਫਾਹਾ ਲਿਆ, ਬਾਅਦ ਚ ਜਦੋਂ ਮੁੰਡੇ ਦੀ ਨਾ ਬੱਸ ਹੋ ਗਈ, ਫੇਰ ਇਹਨੇ ਚੀਕਾਂ ਮਾਰੀਆਂ।
ਸਾਡੀ ਸੁਣਵਾਈ ਹੋਵੇ, ਉਹਨੂੰ ਸਜ਼ਾ ਹੋਣੀ ਚਾਹੀਦੀ। ਅੱਜ ਸਾਡਾ ਪੁੱਤ ਮਾਰਿਆ, ਕੱਲ ਨੂੰ ਕਿਸੇ ਹੋਰ ਦਾ ਪੁੱਤ ਮਾਰੂ।
ਏਦਾਂ ਖੜੇ ਪਿੱਛੇ ਵੀ ਕਿੰਨੇ ਕੁ ਘਰ ਪੱਟ ਕੇ ਆਈ ਆ।
ਚੁੰਨੀ ਦੇ ਨਾਲ, ਇਹਦੀ ਚੁੰਨੀ ਦੇ ਨਾਲ।
ਇਹਦੀ ਚੁੰਨੀ ਦੇ ਨਾਲ ਹੀ, ਪੱਖੇ ਦੇ ਨਾਲ।
ਕੋਈ ਸੁਸਾਈਡ ਵਗੈਰਾ ਲਿਖ ਕੇ ਦੇ ਗਿਆ ਕੋਈ?
ਕੁਛ
ਪਤਾ ਨਹੀਂ, ਅਸੀਂ ਤਾਂ ਹਜੇ ਘਰ ਨਹੀਂ ਪਹੁੰਚੇ, ਜਾਂ ਘਰ ਜਾ ਕੇ ਦੇਖਾਂਗੇ ਪਤਾ।
ਲਿਖਿਆ ਕਿੱਥੇ ਹੋਣਾ, ਇਹ ਤਾਂ ਮਿੰਟ ਵੀ ਨਹੀਂ ਪਿੱਛੇ ਛੱਡਦੀ, ਲਿਖ ਕੇ ਗਿਆ ਹੋਣਾ ਤੇ ਘਰ ਜਾ ਕੇ ਦੇਖਦੇ ਆ।
ਨੈਟ ਨੂਟ ਬੰਦ ਕਰਾਉਣਾ, ਏਦਾਂ ਵੀ ਕਹਿੰਦੇ।
ਨੈਟ ਚਲਾ ਦੇਣੇ, ਘਰ ਜਾ ਕੇ ਦੇਖਣਾ ਪੈਣਾ ਸਾਨੂੰ, ਲਿਖ ਕੇ ਦੇ ਗਿਆ।
ਘਰੇ ਨਹੀਂ, ਅਸੀਂ ਤਾਂ ਮੁੰਡਾ ਲੈ ਕੇ ਦੌੜੇ।
ਅਸੀਂ ਤਾਂ ਮੁੰਡਾ ਲੈ ਕੇ ਦੌੜੇ, ਲਿਖ ਕੇ ਜ਼ਰੂਰ ਰੱਖ ਕੇ ਗਿਆ ਹੋਊਗਾ।
ਮੁੰਡੇ ਦੇ ਹਨਾ ਸਿਰ 'ਚ ਪਰਸੋਂ ਸ਼ੀਸ਼ਾ ਮਾਰਨ ਲੱਗੀ, ਇਹ ਫੋਟੋਆਂ ਵਾਲਾ। ਮੈਨੂੰ ਕੁੱਟਿਆ, ਮੈਂ ਫੜਨ ਲੱਗੀ ਤਾਂ ਆਹ ਦੇਖੋ, ਆਹ ਤੇ ਮੇਰੇ ਇਦਾਂ ਮੇਰੇ ਮਾਰੇ, ਮੇਰੇ ਬਾਲ ਪੱਟੇ ਨੇ। ਐਦਾਂ ਕੁੱਟਣ ਪੈਂਦੀ ਸਾਨੂੰ ਸਾਰਿਆਂ ਨੂੰ, ਕੁੱਟਣ ਪੈਂਦੀ। ਮੁੰਡੇ ਨੂੰ ਬਹੁਤ ਕੁੱਟਦੀ ਸੀ, ਮੁੰਡਾ ਬਹੁਤ ਭਲਾ ਮਾਨਸ ਸੀਗਾ, ਮੁੰਡਾ ਮੋਰੇ ਬੋਲਦਾ ਨਹੀਂ ਸੀ, ਉਹਨੂੰ ਬਹੁਤ ਕੁੱਟਦੀ ਸੀਗੀ।
ਕੁੱਟ ਦੇ ਨਿਸ਼ਾਨ ਵਗੈਰਾ ਪਏ ਹੋਣੇ?
ਮੇਰੇ ਆਹ ਤੇ ਪਿਓ ਆ ਦੇਖੋ।
ਤੁਹਾਡੇ ਬੰਨੇ ਲੜਕੇ ਤੁਹਾਡੇ ਦੇ?
ਲੜਕੇ ਦੇ ਕਹਿੰਦੇ ਮੂੰਹ ਤੇ ਸੀਗੇ, ਨੈਂਦਰਾਂ ਵੱਜੀਆਂ। ਦੁਪਹਿਰਾ ਬਹੁਤ ਲੜੇ ਅੱਜ, ਸਵੇਰ ਦੇ ਲੜਦੇ ਸੀਗੇ ਸਾਡਾ, ਲੜ ਕੇ ਲੜੇ ਅੱਜ, ਬਹੁਤ ਲੜਾਈ ਇਹਨਾਂ ਦੀ ਹੋਈ ਆ। ਮੈਂ ਦਵਾਈ ਲੈ ਕੇ ਆਈ, ਮੈਂ ਦਵਾਈ ਲੈਣ ਗਈ ਸੀ ਸ਼ਹਿਰ ਕਰਨੈਲ ਡਾਕਟਰ ਦੇ।
ਇਹਨੇ ਇਹ ਵੀ ਕਿਹਾ ਤੈਨੂੰ ਮੈਂ ਦੇ ਦੇਣਾ, ਜ਼ਹਿਰ ਜੂਰ ਦੇ ਦੇਣੀ।
ਤੇ ਕਹਿੰਦੀ ਮੈਂ ਤੈਨੂੰ ਜ਼ਹਿਰ ਜ਼ੂਰ ਦੇ ਦੇਣੀ ਕੁਛ, ਮੈਂ ਗੋਲੀਆਂ ਲਿਆ ਕੇ ਰੱਖੀਆਂ ਆ ਉਹਨੂੰ ਕਹਿੰਦੀ, ਲੜਦੀ ਕਹਿੰਦੀ ਸੀਗੀ, ਬਹੁਤ ਲੜਦੀ ਸੀਗੀ। ਮੈਂ ਤਾਂ ਫਿਰ ਦਵਾਈ ਲੈਣ ਚੱਲ ਗਈ, ਇਹ ਅੰਦਰ ਲੜਦੇ ਸੀ, ਮੈਂ ਆਪਣੀ ਦਵਾਈ ਲੈਣ ਟੀਕਾ ਲਵਾਉਣ ਚੱਲ ਗਈ ਡਾਕਟਰ ਦੇ।
ਸਾਡੀ ਸੁਣਵਾਈ ਹੋਵੇ, ਇਹਦੀ ਸਜ਼ਾ ਇਹਨੂੰ।
ਸਾਡੀ ਸੁਣਵਾਈ ਹੋਵੇ, ਇਹਨੂੰ ਸਜ਼ਾ ਹੋਵੇ। ਹੋਰ ਵੀ ਕਿਸੇ ਵਿਆਹੀ ਗਈ ਹੋਰ ਪੁੱਤ ਦਾ ਵੀ ਇਹ ਜਾਨ ਲਊਗੀ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਗਹਿਣੇ ਸਾਡੇ ਪਏ ਸਾਰੇ ਗਹਿਣੇ ਇਹਦੇ ਕੋਲ।
ਸਾਡੇ ਗਹਿਣੇ ਇਹਦੇ, ਸਾਡੇ ਗਹਿਣੇ ਲਹਾ ਦਿਓ ਜਿਹੜੇ ਇਹਦੇ ਕੋਲ ਹੈਗੇ।
ਇਹਨਾਂ ਤੋਂ ਅਸੀਂ ਕੁਝ ਨਹੀਂ ਲਿਆ ਇਹਨਾਂ ਨੇ।
ਇਹਨਾਂ ਤੋਂ ਅਸੀਂ ਕੋਈ ਦਾਜ ਦਹੇਜ ਕੁਛ ਨਹੀਂ ਲਿਆ ਹੈਗਾ।
ਅਸੀਂ ਵਿਆਹੁਣਗੇ ਦੋ
ਅਸੀਂ ਲਾਮਾਂ ਵਾਲਾ ਸੂਟ ਵੀ ਆਪਣਾ ਪਾਇਆ। ਮੋਰੇ ਇਹਨਾਂ ਦੇ ਦੋ ਬੰਦੇ ਸੀ ਮੋਰੇ, ਇੱਕ ਇਹਦਾ ਅੰਕਲ, ਇਹਦੀ ਮਾਂ, ਸਾਡੀ ਸਾਰੀ ਬਰਾਤ ਗਈ ਸੀ। ਸਾਡੇ ਗਹਿਣੇ ਹੁਣੇ ਲਾਹੁਣੇ ਚਾਹੀਦੇ, ਸਾਨੂੰ ਗਹਿਣੇ ਮਿਲਣ। ਅਜੇ ਤਾਂ ਗਹਿਣੇ ਵੀ
ਇਹਨਾਂ ਨੇ ਸਾਨੂੰ ਧੋਖਾ ਦਿੱਤਾ ਜਦੋਂ ਰਿਸ਼ਤਾ ਹੋਇਆ ਤੇ ਭੂਆ ਫੁੱਫੜ ਕਹਿਦਾ ਸਾਰਾ।
ਜਦੋਂ ਰਿਸ਼ਤਾ ਹੋਇਆ ਹੈ ਨਾ, ਇਹਨੇ ਕੀਤਾ ਆਪਣੇ ਭੂਆ ਫੁੱਫੜ, ਕਹਿੰਦੀ ਸਾਡੇ ਮਾਮੇ ਮਾਸੀਆਂ ਸਾਰੇ ਪੈਲਸ ਦੇ ਵਿੱਚ ਸੱਦੇ। ਹੁਣ ਜਦੋਂ ਹੁਣ ਵਿਆਹ ਦੀ ਵਾਰੀ, ਕਹਿੰਦੀ ਅਸੀਂ ਭੂਆ ਫੁੱਫੜ ਕੋਈ ਨਹੀਂ ਸੱਦਣੇ, ਸਾਡੀ ਉਹਨਾਂ ਨਾਲ ਬੋਲ ਬਹਿਣੀ ਨਹੀਂ, ਅਸੀਂ ਉਹਨਾਂ ਨੂੰ ਪਹਿਲਾਂ ਸੱਦ ਲਿਆ ਆ। ਆਦਾਂ ਦੇ ਵਿੱਚ ਜਦੋਂ ਸੱਦਿਆ ਹੋਊਗਾ ਨਰਾਤਿਆਂ 'ਚ।
ਪਤਾ ਹੈਗੇ ਕਿ ਨਹੀਂ?
ਤੇ ਪਤਾ ਨਹੀਂ ਹੁਣ ਇਹ ਦੋ ਜਾਣੇ ਸੀ ਜਦੋਂ ਪੈਲਸ ਅਸੀਂ ਵਿਆਹੁਣ ਗਏ ਆ।
ਅੰਕਲ ਸੀ।
ਇੱਕ ਅੰਕਲ ਸੀ ਜਰਾਤ ਮਹਿਕਮੇ ਵਾਲਾ, ਜੰਗਲਾਤ ਮਹਿਕਮੇ ਵਾਲਾ, ਇੱਕ ਇਹਦੀ ਮਾਂ ਸੀਗੀ, ਦੋਨੇ ਜਾਣੇ ਸੀ। ਉਹਨੇ ਅੰਕਲ ਨੇ ਮਿਲਣੀਆਂ ਕੀਤੀਆਂ ਪੇ ਦੀ ਵੀ ਤਾਂ ਭਰਾ ਦੀ। ਸਾਡੀ ਪੂਰੀ ਬਰਾਤ ਗਈ ਸੀ ਨਾਲ, ਦੂਜੇ ਬਾਜੇ ਵਾਲੇ ਸਾਰੇ ਕੁਛ ਗਏ ਨਾਲ, ਕਾਰਾਂ ਵਾਲੇ।
ਮਾਮੇ ਦੀ ਵੀ ਮਿਲਣੀ ਉਹਨੇ ਕੀਤੀ।
ਮਾਮੇ ਦੀ ਵੀ ਉਹਨੇ ਕੀਤੀ ਤੇ ਉਹਦੀ ਵੀ ਉਹਨੇ ਕੀਤੀ, ਭਰਾ ਦੀ।
ਦਾਬਾ ਪਾਉਂਦੀ ਸੀ, ਕਹਿੰਦੀ ਮੇਰਾ ਅੰਕਲ।
ਭਰਾ ਦੀ ਵੀ ਇਹਨੇ ਕੀਤੀ। ਮੈਨੂੰ ਇੱਕ ਦਿਨ ਕਹਿੰਦੀ ਜੇ ਮੇਰਾ ਅੰਕਲ ਆ ਗਿਆ ਤੁਹਾਡੇ, ਕਹਿੰਦੀ ਇਹਨੇ ਤੇਰੇ ਉੱਥੇ ਡੰਗ ਦੇਣੀ ਆ। ਮੈਂ ਕਿਹਾ ਅਸੀਂ ਕਿਹੜਾ ਪੁੱਤ ਤੈਨੂੰ ਕੁਛ ਕਹਿੰਦੇ ਆ, ਤੁਹਾਡੀ ਤੂੰ ਆਪਸ ਵਿੱਚ ਹੀ ਆਪਣੇ ਆਦਮੀਆਂ ਨਾਲ ਲੜਦੀ, ਆਪੇ ਉਹਨੂੰ ਕੁੱਟਦੀ, ਇਸ ਤਾਂ ਵਿੱਚ ਆਉਂਦੇ ਨਹੀਂ ਤੁਹਾਡੇ। ਚੱਬੇਵਾਲ ਪੁਲਿਸ 'ਚ ਵੀ ਗਈ ਸੀਗੀ। ਹਾਂਜੀ।
ਇਹ ਜਿਹੜਾ ਇਹ ਸੁਸਾਈਡ ਆ, ਕੱਲ ਮੈਂ ਇੱਥੇ ਥਾਣਾ ਹੋਇਆ ਸੀ, ਸਾਡੇ ਮੁੰਸ਼ੀ ਨੂੰ ਇੱਕ ਫੋਨ ਆਇਆ ਬਜਰੌਰ ਤੋਂ। ਕੁਲਦੀਪ ਕੌਰ ਪਤਨੀ ਲੇਟ ਪ੍ਰੇਮਨਾਥ ਨੇ ਜਿਹੜਾ ਫੋਨ ਕੀਤਾ ਵੀ ਮੇਰੇ ਮੁੰਡੇ ਨੇ ਸੁਸਾਈਡ ਕਰ ਲਿਆ ਹੈ ਤੇ ਤੁਸੀਂ ਕਾਰਵਾਈ ਕਰੋ। ਮੌਕਾ ਤੇ ਮੈਂ ਤੇ ਸਾਡੇ ਸਬ ਇੰਸਪੈਕਟਰ ਤੇਜਿੰਦਰ ਸਰ ਅਸੀਂ ਗਏ। ਐਸਐਚਓ ਸਾਹਿਬ ਨੂੰ ਮੈਂ ਦੱਸਿਆ, ਉਹ ਕਹਿੰਦੇ ਤੁਸੀਂ ਮੌਕਾ ਤੇ ਪਹੁੰਚੋ। ਰੈਲੀਆਂ ਸੀਗੀਆਂ, ਉਹ ਨਹੀਂ ਨਾਲ ਜਾ ਸਕੇ। ਅਸੀਂ ਮੌਕੇ ਤੇ ਪਹੁੰਚੇ ਆ ਤੇ ਸਾਡੇ ਜਾਂਦੇ ਨੂੰ ਇੱਕ ਪੱਖੇ ਨਾਲ ਚੁੰਨੀ ਲਟਕਦੀ ਸੀਗੀ ਤੇ ਇੱਕ ਚੁੰਨੀ ਦਾ ਟੁਕੜਾ ਥੱਲੇ ਸੀਗਾ ਡਿੱਗਿਆ ਹੋਇਆ। ਤੇ ਉਹ ਜਦ ਕਿ ਉਹ ਮੁੰਡਾ ਉਹਨਾਂ ਸਰਬਜੀਤ ਕੁਮਾਰ ਆ, ਬਾਹਰ ਸਰਪ੍ਰਸ ਬਾਹਰੋਂ ਆਇਆ ਉਹ।
ਸਾਈਪਰਸ ਤੋਂ।
ਸਾਈਪਰਸ ਤੋਂ ਆਇਆ ਹੋਇਆ ਆ ਤੇ ਉਹਦੇ ਵਿਆਹ ਨੂੰ ਵੀ ਹਜੇ ਮਹੀਨਾ ਕੀ ਹੋਇਆ ਜੀ।
ਅੱਛਾ ਜੀ।
ਉਹਦੇ ਵਿਆਹ ਨੂੰ 9/10/24 ਨੂੰ ਵਿਆਹ ਹੋਇਆ ਜੀ। ਤੇ ਉਹ ਜਦ ਕਿ ਸਾਡੇ ਆਉਣ ਤੋਂ ਪਹਿਲਾਂ ਹੀ ਉਹ ਜਿਹੜਾ ਉਹਨੂੰ ਆਈਵੀਵਾਈ ਹਸਪਤਾਲ ਲੈ ਗਏ ਸੀਗੇ ਉਤਾਰ ਕੇ। ਤੇ ਅਸੀਂ ਫਿਰ ਆਲੇ ਦੁਆਲੇ ਪੁੱਛ-ਗਿੱਛ ਕੀਤੀ ਤੇ ਉਹ ਕਹਿੰਦੇ ਵੀ ਇਹਨਾਂ ਦਾ ਮੀਆਂ ਬੀਬੀ ਦੇ ਵਿੱਚ ਆਪਸ 'ਚ ਕੋਈ ਲੜਾਈ ਝਗੜਾ ਹੁੰਦਾ ਸੀਗਾ ਤੇ ਜਿਹਦੇ ਕਰਕੇ ਵਿਆਹ ਤੋਂ 10ਵੇਂ ਦਿਨ ਹੀ ਇਹਨਾਂ ਦਾ ਕਲਾ ਕਲੇਸ਼ ਸ਼ੁਰੂ ਹੋ ਗਿਆ ਸੀਗਾ।
ਤੇ ਅਸੀਂ ਉੱਥੇ ਮੌਕੇ ਤੇ ਆਪਣੀ ਕਾਰਵਾਈ ਕੀਤੀ, ਚੁੰਨੀ ਚੰਨੀ ਅਸੀਂ ਲੈ ਲਈ ਕਬਜ਼ੇ ਦੇ ਵਿੱਚ ਤੇ ਅਸੀਂ ਮੁੜ ਕੇ ਆਈਬੀਵਾਈ ਹਸਪਤਾਲ ਪਹੁੰਚ ਗਏ ਹਾਂ। ਅਸੀਂ ਜਦੋਂ ਆਈਬੀਵਾਈ ਹਸਪਤਾਲ ਪਹੁੰਚੇ ਹਾਂ, ਅਸੀਂ ਉਹਦੀ ਮਾਂ ਨਾਲ ਤਾਂ ਹੋਰ ਰਿਸ਼ਤੇਦਾਰਾਂ ਨਾਲ ਗੱਲਬਾਤ ਕੀਤੀ ਆ ਤੇ ਜਿਨ੍ਹਾਂ ਨੇ ਕਿਹਾ ਵੀ ਸਾਡੀ ਜਿਹੜੀ ਨੂੰਹ ਆ, ਉਹ ਵਿਆਹ ਤੋਂ 10 ਦਿਨਾਂ ਬਾਅਦ ਹੀ ਲੜਾਈ ਝਗੜਾ ਸ਼ੁਰੂ ਕਰਤਾ ਆ। ਤੇ ਅਸੀਂ ਕਾਫੀ ਵਾਰ ਇਹਨਾਂ ਨੂੰ ਸਮਝਾਇਆ ਵੀ ਨਾ ਕਰੋ, ਮਹੱਲੇ ਵਾਲਿਆਂ ਨੇ, ਪਿੰਡ ਵਾਲਿਆਂ ਨੇ ਵੀ ਸਮਝਾਇਆ ਵੀ ਨਾ ਕਰੋ, ਪਰ ਇਹ ਹਟੇ ਨਹੀਂ। ਉਹ ਜਿਹੜੇ ਮੇਰੇ ਮੁੰਡੇ ਨੇ ਪਹਿਲਾਂ ਵੀ ਮੈਨੂੰ ਦੋ ਤਿੰਨ ਵਾਰੀ ਕਿਹਾ ਸੀਗਾ ਵੀ ਮੈਂ ਇਦਾਂ ਦੀ ਜ਼ਿੰਦਗੀ ਲੜਨ, ਜਿੱਦਾਂ ਦੀ ਮੈਨੂੰ ਜਨਾਨੀ ਮਾੜੀ ਮਿਲ ਗਈ ਆ ਤੇ ਇਹਦੇ ਨਾਲੋਂ ਮੈਂ ਮਰਨਾ ਹੀ ਚੰਗਾ ਸਮਝਦਾ ਹਾਂ। ਇਹ ਜਿਹੜੀ ਮੈਰਿਜ ਹੋਈ ਸੀਗੀ ਜੀ, ਸੀ ਤਾਂ ਉਹਦੇ ਮਾਂ-ਬਾਪ ਦੀ ਮਰਜ਼ੀ ਦੇ ਨਾਲ ਹੀ ਹੋਈ ਸੀਗੀ ਜੀ ਤੇ ਮੈਰਿਜ ਜਲੰਧਰ ਵਿਖੇ ਹੀ ਹੋਈ ਸੀਗੀ ਜੀ। ਹਾਂਜੀ, ਜਿਹੜੇ ਹੈਗੇ ਆ, ਇਹਦੀ ਮਾਤਾ ਆ ਜਿਹੜੀ ਹੈਗੀ ਆ, ਉਹ ਕੁਲਦੀਪ ਕੌਰ ਦੇ ਬਿਆਨਾਂ ਤੇ ਜਿਹੜਾ ਅਸੀਂ ਪਰਚਾ ਦਰਜ ਕਰ ਲਿਆ ਆ। ਬਾਕੀ ਅਸੀਂ ਜੋ ਵੀ ਸਾਹਮਣੇ ਆਉਣਗੀਆਂ ਗੱਲਾਂ, ਉਹ ਤੁਹਾਨੂੰ ਦੱਸੀਆਂ ਮੌਕੇ ਤੇ। ਇਹਦਾ ਕਾਰਨ ਸਰ ਇਹਨਾਂ ਦਾ ਹਸਬੈਂਡ ਵਾਈਫ ਦਾ ਝਗੜਾ ਸੀਗਾ ਆਪਸ ਦੇ ਵਿੱਚ। ਜਿਹੜੀ ਲੜਕੀ ਜਿਹੜੀ ਆ, ਉਹਦੀ ਵਾਈਫ ਜਿਹੜੀ ਕਹਿ ਰਹੀ ਸੀ ਬਿਆਨਾਂ ਦੇ ਵਿੱਚ, ਜਿਹੜੇ ਉਹਦੇ ਮਾਤਾ ਨੇ ਬਿਆਨ ਲਿਖਾਏ ਆ, ਲੜਕੇ ਦੀ ਮਾਤਾ ਨੇ ਵੀ, ਉਹਦੇ 'ਚ ਕਹਿ ਰਹੀ ਆ ਵੀ ਇਹ ਜਿਹੜੀ ਲੜਕੀ ਕਹਿੰਦੀ ਸੀ ਵੀ ਇਹ ਜਿਹੜਾ ਘਰ-ਬਾਰ ਮੇਰੇ ਨਾਂ ਤੇ ਕਰ ਦਿਓ, ਕੋਈ ਗੱਡੀ ਆ ਉਹ ਵੀ ਮੇਰੇ ਨਾਂ ਤੇ ਕਰ ਦਿਓ, ਵੀ ਮੈਂ ਇੱਥੇ ਇਕੱਲੀ ਰਹਿਣਾ ਹੈ, ਵੀ ਤੁਸੀਂ ਬਾਕੀ ਜਿਹੜਾ ਪਰਿਵਾਰ ਆ, ਮਾਤਾ ਜਾਂ ਉਹ ਹੋਰ ਆ, ਉਹ ਵੀ ਇਸ ਘਰ 'ਚ ਨਹੀਂ ਰਹਿਣਗੇ, ਮੈਂ ਇਕੱਲੀ ਰਵਾਂ।